ਕਰਜ਼ੇ ਤੋਂ ਪਰੇਸ਼ਾਨ ਨੌਜਵਾਨ ਨੇ SULTANPURLODHI ਦੀ ਕਾਲੀ ਵੇਈਂ 'ਚ ਮਾਰੀ ਛਾਲ।
ਨੌ ਕੁ ਵਜੇ ਦੇ ਕਰੀਬ ਫੋਨ ਆਇਆ, ਵੀਰ ਮੈਂ ਜਾਣੀ ਕਿ ਤੰਗ ਪਰੇਸ਼ਾਨ ਆ। ਤੇ ਮੈਂ ਕਿਹਾ ਵੀਰ ਜਿਹੜੀ ਵੀ ਪਰੇਸ਼ਾਨੀ ਆ ਤੈਨੂੰ ਤੂੰ ਮੈਨੂੰ ਦੱਸ, ਮੈਂ ਆ ਗਿਆ ਤੇਰੇ ਕੋਲ। ਕਹਿੰਦਾ ਨਹੀਂ ਮੈਂ ਛਾਲ ਮਾਰਨ ਲੱਗਾ ਵਾਂ, ਮੇਰਾ ਮੋਟਰਸਾਈਕਲ ਇੱਥੇ ਖਲੋਤਾ ਵਾ ਤੇ ਮੈਂ ਛਾਲ ਮਾਰ ਦੇਣ ਲੱਗਾ ਵਾਂ। ਬਸ ਇੰਨੀ ਕੁ ਮੇਰੇ ਨਾਲ ਗੱਲ ਹੋਈ। ਮੈਂ ਉੱਥੋਂ ਪੰਜਾਂ ਕੁ ਦਸਾਂ ਮਿੰਟ 'ਚ ਇੱਥੇ ਪਹੁੰਚ ਗਿਆ ਮੋਮੀ ਟਾਇਰਾਂ ਵਾਲੇ ਤੋਂ। ਇੰਨੇ ਚਿਰ ਤੇ ਬਾਅਦ ਵਿੱਚ ਆਣ ਕੇ ਦੇਖਿਆ ਤਾਂ ਮੋਟਰਸਾਈਕਲ ਖਲੋਤਾ ਵਾ ਤੇ ਚੱਪਲਾਂ ਪਈਆਂ ਵਾ। ਇਹ ਤੋਂ ਬਾਅਦ ਵਿੱਚ ਕੁਛ ਨਹੀਂ ਹਜੇ ਤੱਕ ਪਤਾ ਲੱਗਾ।
ਮੌਕੇ ਤੇ police ਕਰ ਰਹੀ ਹੈ ਮਾਮਲੇ ਦੀ ਜਾਂਚ।
ਥੋੜੇ ਬਹੁਤੇ ਕਿਸੇ ਦੇ ਪੈਸੇ ਪੂਸੇ ਦੇਣੇ ਸੀ, ਬਸ ਇਦਾਂ ਹੀ ਇਹਨਾਂ ਚੀਜ਼ਾਂ ਨਾਲ ਗੱਡੀ ਲਈ ਸੀਗੀ, ਗੱਡੀ ਦੀ ਤੰਗੀ ਪਰੇਸ਼ਾਨੀ, ਕੰਮ ਕਾਰ ਨਹੀਂ ਚੱਲਿਆ ਭਾਜੀ।
ਹੁਣੇ ਫੋਨ ਗਿਆ ਸਾਨੂੰ ਇੱਥੋਂ ਵੀ ਦੱਸਦੇ ਕਿ ਆਪਣੇ ਮੁੰਡੇ ਨੇ ਛਾਲ ਮਾਰਤੀ ਜੇ ਵੇਈ ਦੇ ਵਿੱਚ।
ਪਵਿੱਤਰ ਨਗਰੀ SULTANPURLODHI ਵਿਖੇ ਕਾਲੀ ਵੇਈਂ ਨਦੀ 'ਚ ਇੱਕ ਚੌਵੀ ਸਾਲਾ ਨੌਜਵਾਨ ਦੇ ਡੁੱਬ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਹਾਲਾਂਕਿ ਮੌਕੇ ਤੇ ਮੌਜੂਦ ਚਸ਼ਮਦੀਦ ਨੇ ਉਸ ਨੂੰ ਡੁੱਬਦਿਆਂ ਨਹੀਂ ਦੇਖਿਆ, ਪਰ ਛਲਾਂਗ ਲਗਾਉਣ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਪੁੱਤਰ ਜੀਤ ਸਿੰਘ ਵਾਸੀ ਪਿੰਡ ਝੁੱਗੀਆਂ ਬੁੱਧੂ SULTANPURLODHI ਨੇ ਆਪਣੇ ਭਰਾ ਜਰਮਨ ਸਿੰਘ ਨੂੰ ਫੋਨ ਕਰਕੇ ਦੱਸਿਆ ਸੀ ਕਿ ਉਹ ਆਰਥਿਕ ਤੌਰ ਤੇ ਪਰੇਸ਼ਾਨ ਹੈ ਅਤੇ ਕਰਜ਼ਦਾਰ ਹੈ। ਉਸ ਨੂੰ ਪਰੇਸ਼ਾਨ ਕਰ ਰਹੇ ਉਸ ਨੂੰ ਲੋਕ ਪਰੇਸ਼ਾਨ ਕਰ ਰਹੇ ਹਨ, ਜਿਸ ਕਾਰਨ ਉਹ ਵੇਈਂ ਨਦੀ ਵਿੱਚ ਛਲਾਂਗ ਲਗਾਉਣ ਲੱਗਾ ਹੈ। ਉਸ ਦੇ ਭਰਾ ਦੇ ਵਾਰ-ਵਾਰ ਸਮਝਾਉਣ ਪਿੱਛੋਂ ਵੀ ਉਹ ਨਹੀਂ ਮੰਨਿਆ ਤੇ ਕਹਿਣ ਲੱਗਾ ਕਿ ਮੋਟਰਸਾਈਕਲ ਇੱਥੇ ਹੀ ਖੜਾ ਹੈ, ਇਸ ਨੂੰ ਲੈ ਜਾਣਾ। ਉੱਥੋਂ ਹੀ ਇਸ ਘਟਨਾ ਤੋਂ ਬਾਅਦ ਖੇਤਰ 'ਚ ਸਨਸਨੀ ਫੈਲ ਗਈ। ਵੱਡੀ ਗਿਣਤੀ 'ਚ ਲੋਕ ਦੁੱਖ ਦਾ ਇਜ਼ਹਾਰ ਕਰ ਰਹੇ ਨੇ। ਉਧਰ ਮੌਕੇ ਤੇ ਪੁੱਜੀ ਗੁਰਪ੍ਰੀਤ ਸਿੰਘ ਦੀ ਮਾਂ ਅਤੇ ਹੋਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਅਨੁਸਾਰ ਗੁਰਪ੍ਰੀਤ ਸਿੰਘ ਇੱਕ ਦੁਕਾਨ ਦੇ ਵਾਹਨ ਦੇ ਡਰਾਈਵਰ ਸੀ ਅਤੇ ਅਜੇ ਉਹ ਕੁਆਰੇ ਸੀ। ਛੋਟੇ-ਮੋਟੇ ਕਰਜ਼ੇ ਉਸ ਦੇ ਸਿਰ ਤੇ ਸਨ। ਕੋਈ ਕੋਈ ਕਿਸੇ ਨਾਲ ਵੱਡਾ ਲੈਣ ਦੇਣ ਵੀ ਨਹੀਂ ਸੀ, ਪਰ ਕਰਜ਼ੇ ਦੇ ਤਕਦਿਆਂ ਦਾ ਬੋਝ ਨਾ ਸਹਾਰ ਪਾਉਣ ਮਗਰੋਂ ਉਸ ਨੂੰ ਮੌਤ ਨੂੰ ਗਲੇ ਲਗਾਉਣ ਦਾ ਫੈਸਲਾ ਲੈ ਲਿਆ। ਉਧਰ ਦੂਜੇ ਪਾਸੇ ਥਾਣਾ SULTANPURLODHI police ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਹਨ ਅਤੇ ਮਾਮਲੇ ਨੂੰ ਲੈ ਕੇ ਜਾਂਚ ਆਰੰਭ ਦਿੱਤੀ ਗਈ ਹੈ। ਨਾਲ ਹੀ ਰੈਸਕਿਊ ਟੀਮਾਂ ਰਾਹੀਂ ਲੜਕੇ ਦੀ ਭਾਲ ਕਰਨ ਦੇ ਆਪਰੇਸ਼ਨ ਦੀ ਸ਼ੁਰੂਆਤ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਕੀ ਨਾਮ ਭਾਈ, ਕਿੱਥੋਂ ਰਹਿਣ ਵਾਲੇ ਤੇ ਕੀ ਘਟਨਾ ਹੋ ਗਈ?
ਭਾਜੀ ਮੈਂ ਜਾਣੀ ਕਿ ਡਰਾਈਵਿੰਗ ਕਰਦਾ ਵਾਂ, ਮੇਰਾ ਪਿੰਡ ਫੱਤੋਵਾਲ।
ਨਾਮ ਕੀ ਹੈ ਤੁਹਾਡਾ?
ਝੁੱਗੀਆਂ ਬੰਦੂ। ਤੇ ਮੇਰਾ ਨਾਮ ਜਰਮਨ ਸਿੰਘ ਆ ਭਾਜੀ। ਜਿਹੜਾ ਜਿਹਨੇ ਬ੍ਰਦਰ ਨੇ ਮੇਰੇ ਨੇ ਛਾਲ ਮਾਰੀ ਉਹਦਾ ਨਾਮ ਗੁਰਪ੍ਰੀਤ ਸਿੰਘ ਆ, son of Jeet Singh, ਝੁੱਗੀਆਂ ਬੰਦੂ ਦਾ ਰਹਿਣ ਵਾਲਾ ਭਾਜੀ। ਮੈਨੂੰ ਨੌ ਕੁ ਵਜੇ ਦੇ ਕਰੀਬ ਫੋਨ ਆਇਆ, ਵੀਰ ਮੈਂ ਜਾਣੀ ਕਿ ਤੰਗ ਪਰੇਸ਼ਾਨ ਆ। ਤੇ ਮੈਂ ਕਿਹਾ ਵੀਰ ਜਿਹੜੀ ਵੀ ਪਰੇਸ਼ਾਨੀ ਆ ਤੈਨੂੰ ਤੂੰ ਮੈਨੂੰ ਦੱਸ, ਮੈਂ ਆ ਗਿਆ ਤੇਰੇ ਕੋਲ। ਕਹਿੰਦਾ ਨਹੀਂ ਮੈਂ ਛਾਲ ਮਾਰਨ ਲੱਗਾ ਵਾਂ, ਮੇਰਾ ਮੋਟਰਸਾਈਕਲ ਇੱਥੇ ਖਲੋਤਾ ਵਾ ਤੇ ਮੈਂ ਛਾਲ ਮਾਰ ਦੇਣ ਲੱਗਾ ਵਾਂ। ਬਸ ਇੰਨੀ ਕੁ ਮੇਰੇ ਨਾਲ ਗੱਲ ਹੋਈ। ਮੈਂ ਉੱਥੋਂ ਪੰਜਾਂ ਕੁ ਦਸਾਂ ਮਿੰਟ 'ਚ ਇੱਥੇ ਪਹੁੰਚ ਗਿਆ ਮੋਮੀ ਟਾਇਰਾਂ ਵਾਲੇ ਤੋਂ। ਇੰਨੇ ਚਿਰ ਤੇ ਬਾਅਦ ਵਿੱਚ ਆਣ ਕੇ ਦੇਖਿਆ ਤਾਂ ਮੋਟਰਸਾਈਕਲ ਖਲੋਤਾ ਵਾ ਤੇ ਚੱਪਲਾਂ ਪਈਆਂ ਵਾ। ਇਹ ਤੋਂ ਬਾਅਦ ਵਿੱਚ ਕੁਛ ਨਹੀਂ ਹਜੇ ਤੱਕ ਪਤਾ ਲੱਗਾ।
ਤੰਗੀ ਪਰੇਸ਼ਾਨੀ ਕੀ ਸੀ ਉਹਦਾ?
ਤੰਗੀ ਪਰੇਸ਼ਾਨੀ ਥੋੜੇ ਬਹੁਤੇ ਕਿਸੇ ਦੇ ਪੈਸੇ ਪੂਏ ਦੇਣੇ ਸੀ, ਬਸ ਇਦਾਂ ਹੀ ਇਹਨਾਂ ਚੀਜ਼ਾਂ ਨਾਲ ਗੱਡੀ ਲਈ ਸੀਗੀ, ਗੱਡੀ ਦੀ ਤੰਗੀ ਪਰੇਸ਼ਾਨੀ, ਕੰਮ ਕਾਰ ਨਹੀਂ ਚੱਲਿਆ ਭਾਜੀ, ਬਸ ਇਹੀ ਤੰਗੀਆਂ ਪਰੇਸ਼ਾਨੀਆਂ ਸੀਗੀਆਂ।
ਨਹੀਂ, ਜਿਹੜੇ ਕਰਜ਼ਦਾਰ ਸੀਗੇ ਉਹ ਪਰੇਸ਼ਾਨ ਕਰ ਰਹੇ ਨੇ?
ਹਾਂਜੀ, ਕਰਜ਼ਦਾਰ ਪਰੇਸ਼ਾਨ ਕਰ ਰਹੇ ਸੀ।
ਉਹ ਵਾਰ-ਵਾਰ ਤਕਾਦਾ ਕਰਦੇ ਸੀ?
ਹਾਂਜੀ ਹਾਂਜੀ, ਵਾਰ-ਵਾਰ ਫੋਨ ਕਰਕੇ ਪਰੇਸ਼ਾਨੀਆਂ ਦੇ ਰਹੇ ਸੀਗੇ, ਇਸੇ ਕਰਕੇ ਭਾਜੀ।
ਹਾਂਜੀ, ਰੋਲਾ। ਹਾਂਜੀ, ਜੋਗਿੰਦਰ ਭਾਈ ਇੱਥੇ ਆਏ, ਉਹਨਾਂ ਦਾ ਮਾਮਲਾ ਹੈ।
ਹਾਂਜੀ ਭਾਜੀ, ਆ ਹੁਣ ਹੁਣੇ ਫੋਨ ਗਿਆ ਸਾਨੂੰ ਇੱਥੋਂ ਵੀ ਇਹ ਦੱਸਦੇ ਕਿ ਆਪਣੇ ਮੁੰਡੇ ਨੇ ਛਾਲ ਮਾਰਤੀ ਜੇ ਵੇਈ ਦੇ ਵਿੱਚ। ਅਸੀਂ ਆਏ ਹਾਂ ਮੌਕੇ ਤੇ ਤੇ ਇਹਦਾ ਭਰਾ ਹੁਣ ਮੌਕੇ ਤੇ ਆ ਗਿਆ ਸੀ ਜਿੱਦਾਂ ਮਿਲਿਆ ਸਾਨੂੰ, ਤੇ ਮੁੰਡਾ ਫੱਤਵਾਲ ਦਾ ਦੱਸਿਆ ਜੀ, ਇਹ ਕੋਈ ਉਮਰ ਚੌਵੀ ਕੁ ਸਾਲ ਦੀ ਆ, ਗੁਰਪ੍ਰੀਤ ਸਿੰਘ ਨਾਂ ਇਹਦਾ ਜੀ, ਪੁੱਤਰ ਅਨਮੈਰਿਡ ਹੈ ਜੀ।
ਕੀ ਕਾਰਨ ਦੱਸਦੇ?
ਪਤਾ ਨਹੀਂ ਹਜੇ ਕੋਈ ਪਤਾ ਨਹੀਂ ਲੱਗਾ ਇਹਦਾ ਹਜੇ। ਪੁੱਛਦੇ ਆ, ਪੁੱਛ ਕੇ ਪਤਾ।
ਮੈਂ ਕਿਹਾ ਕੋਈ ਨਹੀਂ, ਜੇ ਦਿਹਾੜੀ ਕਰਕੇ ਦਿਹਾੜੀ ਦੇਣਾ, ਕੋਈ ਗੱਲ ਨਹੀਂ ਹੈ।